ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਰਸੀ ਸਮਾਗਮ ਮਹਾਂਪੁਰਖ ਬਾਬਾ ਪਾਲਾ ਸਿੰਘ ਜੀ ਗਊਆਂ ਵਾਲਿਆਂ ਦੀ ਯਾਦ ਵਿੱਚ ਜੋ ਛੇਵੀਂ ਬਰਸੀ ਦੇ ਸਮਾਗਮਾਂ ਤੇ ਸੰਗਤ ਦੀ ਵੱਡੀ ਇਕੱਤਰਤਾ ਹੋਈ ਬਾਬਾ ਬਕਾਲਾ ਸਾਹਿਬ ਵਿਖੇ। ਸੋ ਉੱਥੇ ਹੀ ਜਿੱਥੇ ਬੇਅੰਤ ਰਿਜ਼ਕ ਦੇ ਭੰਡਾਰੇ, ਅੰਨ ਦੇ ਭੰਡਾਰੇ ਜਿਹੜੇ ਚੱਲ ਰਹੇ ਸੀ ਗੁਰਮੁਖ ਪਿਆਰੇ, ਉਹਨਾਂ ਵਿੱਚ ਆ ਬੈਨਰ ਲੱਗਾ ਗਊਆਂ ਵਾਲੀ ਫੌਜ। ਸੋ ਸਾਰੇ ਨੌਜਵਾਨਾਂ ਨੇ ਇਹ ਵੱਡਾ ਉਪਰਾਲਾ ਕੀਤਾ ਹੈ, ਕਿਉਂਕਿ ਛਕਣ ਛਕਾਉਣ ਵਾਸਤੇ ਹਰੇਕ ਤਰ੍ਹਾਂ ਦਾ ਜੀਅ ਜਿਹੜਾ ਹੈ ਉਹ ਇਹਨਾਂ ਮੇਲਿਆਂ ਵਿੱਚ ਪਹੁੰਚਦਾ ਹੈ, ਬਰਸੀ ਸਮਾਗਮ 'ਤੇ ਪਹੁੰਚਦਾ ਹੈ। ਸੋ ਉਹਨਾਂ ਵਾਸਤੇ ਜੋ ਬਰਗਰ ਜਿਹੜੇ ਨੇ, ਕਿਉਂਕਿ ਇਹ ਬਣਾਉਣੇ ਬੜੇ ਔਖੇ ਨੇ, ਸੋ ਬਹੁਤ ਸਾਰੀ ਸੰਗਤ ਤੇ ਕਾਰੀਗਰਾਂ ਨੂੰ ਲਾ ਕੇ ਇਹਨਾਂ ਵੀਰਾਂ ਨੇ ਉਹ ਬਰਗਰ ਤਿਆਰ ਕੀਤੇ। ਉਹ ਤੁਸੀਂ ਵੇਖ ਸਕਦੇ ਹੋ ਕਿ ਸੰਗਤ ਦੀ ਆਮਦ ਕਿੰਨੀ ਵੱਡੀ ਹੈ। ਬਹੁਤ ਜ਼ਿਆਦਾ ਲੰਬੀ ਲਾਈਨ ਜਿਹੜੀ ਹੈ ਉਹ ਸੰਗਤ ਦੀ ਲੱਗੀ ਤੇ ਸਾਰਿਆਂ ਵਾਸਤੇ ਉਹਨਾਂ ਨੇ ਇਹ ਬਰਗਰਾਂ ਦਾ ਪ੍ਰਬੰਧ ਕੀਤਾ। ਇਹ ਜਿਸ ਵੱਡੇ ਪਤੀਲੇ ਦੇ ਵਿੱਚ ਪਾ ਕੇ ਲਿਆਉਂਦੇ ਨੇ, 5 ਕੁ ਮਿੰਟ ਦੇ ਵਿੱਚ ਜਿਹੜਾ ਹੈ ਉਹ ਪਤੀਲਾ ਵਰਤ ਜਾਂਦਾ ਹੈ ਬਰਗਰਾਂ ਦਾ। ਤੇ ਇਹ ਇਸ ਲੰਗਰ ਵਿੱਚ ਹੀ ਨਹੀਂ, ਆਈਸਕ੍ਰੀਮ ਜਾਂ ਜਿੱਥੇ ਜਿਹੜਾ ਵੀ ਰਿਜ਼ਕ ਦਾ ਭੰਡਾਰ ਲੱਗਾ ਹੈ, ਚਾਹੇ ਫਰੂਟ ਹੈ, ਚਾਹੇ ਬਣਾਇਆ ਹੋਇਆ ਰਿਜ਼ਕ ਹੈ, ਚਾਹੇ ਗੁਰੂ ਕੇ ਲੰਗਰ ਨੇ, ਸਾਰਿਆਂ ਵਿੱਚ ਹੀ ਸੰਗਤ ਇਸੇ ਤਰ੍ਹਾਂ ਹੀ ਹੈ, ਕਿਉਂਕਿ ਸੰਗਤ ਹੈ ਹੀ ਬੜੇ ਵੱਡੀ ਗਿਣਤੀ ਵਿੱਚ। ਜਿੱਥੇ ਜਿੱਥੇ ਮਹਾਂਪੁਰਖ ਗਊਆਂ ਲੈ ਕੇ ਜਾਂਦੇ, ਸੇਵਾਵਾਂ ਨਿਭਾਉਂਦੇ, ਉੱਥੋਂ ਉੱਥੋਂ ਹੀ ਸੰਗਤਾਂ ਰਿਆੜਕੀ ਦੇ ਵਿੱਚੋਂ, ਮਾਝਾ, ਮਾਲਵਾ, ਦੁਆਬਾ, ਸਾਰੀ ਥਾਵਾਂ ਤੋਂ, ਪਿੰਡਾਂ ਚੋਂ, ਸ਼ਹਿਰਾਂ ਚੋਂ ਵੱਡੀ ਗਿਣਤੀ ਵਿੱਚ ਸੰਗਤ, ਖਾਸ ਕਰਕੇ ਨੌਜਵਾਨ ਜੋ ਬਾਬਾ ਪਾਲਾ ਸਿੰਘ ਜੀ ਨੂੰ ਪ੍ਰੇਮ ਕਰਨ ਵਾਲੇ, ਉਹ ਸਾਰੇ ਪਹੁੰਚੇ। ਜਿੱਥੇ ਧਾਰਮਿਕ ਦੀਵਾਨ ਚੱਲ ਰਹੇ, ਉੱਥੇ ਗੁਰਮੁਖ ਪਿਆਰੋ ਰਿਜ਼ਕ ਦੇ ਭੰਡਾਰੇ ਵੀ ਚੱਲ ਰਹੇ। ਬੀਬੀਆਂ ਮਾਈਆਂ ਸੇਵਾਵਾਂ ਕਰ ਰਹੀਆਂ, ਹੱਥਾਂ ਨਾਲ ਬਰਤਨ ਧੋ ਰਹੀਆਂ ਨੇ, ਸੇਵਾ ਕਰਕੇ ਆਪੋ ਆਪਣੀ ਜਿਵੇਂ ਦੀ ਸ਼ਰਧਾ ਹੈ ਉਵੇਂ ਦਾ ਗੁਰਮੁਖ ਪਿਆਰੋ ਜੀ ਜਿਹੜਾ ਮੇਲਿਆਂ ਦੇ ਵਿੱਚ, ਬਰਸੀ ਸਮਾਗਮ ਦੇ ਵਿੱਚ ਹਾਜ਼ਰੀਆਂ ਭਰ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।